Gold ਦੇ ਵਿੱਚ ਸਭ ਤੋਂ ਪਪੂਲਰ invest ਕਰਨ ਦਾ ਤਰੀਕਾ ਅੱਜ ਦੇ ਟਾਈਮ 'ਚ ਕੀ ਹੈ? ਇੱਕ ਤਾਂ ਟ੍ਰੈਡੀਸ਼ਨਲ ਰੂਟ ਹੈਗਾ ਵੀ ਆਪਾਂ ਜੁਐਲਰੀ ਖਰੀਦਦੇ ਹਾਂ, ਇੰਡੀਅਨਸ ਦੇ ਵਿੱਚ ਤਾਂ ਹੱਡਾਂ 'ਚ ਰਚਿਆ ਹੋਇਆ ਉਹ ਵੀ ਜਾਓ ਜੁਐਲਰੀ ਸਟੋਰ ਜਾਓ, ਆਪਣਾ Gold ਲਿਆਓ। ਕੀ ਹਜੇ ਵੀ ਅੱਜ ਦੇ ਟਾਈਮ 'ਚ ਵੀ ਇਹੀ ਸਭ ਤੋਂ ਪਪੂਲਰ ਵੇ ਹੈ ਟੂ invest in gold, ਕਿ ਹੋਰ ਵੀ ਤਰੀਕੇ ਆ ਗਏ ਨੇ, ਹੋਰ ਵੀ ਵੇਜ਼ ਬਣ ਗਏ ਨੇ?
ਨਹੀਂ, ਹੁਣ ਤਾਂ ਅੱਜ ਦੀ ਤਰੀਕ 'ਚ jewellery is our traditional tradition. ਜੇ ਸਭ ਤੋਂ ਵਧੀਆ invest ਕਰਨ ਦਾ ਤਰੀਕਾ ਪੁੱਛਣਾ ਹੈ ਤੇ ਉਹ ਸਭ ਤੋਂ ਵਧੀਆ ਹੈਗਾ gold bars, but if you really like it, if you want to really enjoy it, then you make the jewelry out of it. ਉਹਨੂੰ ਪਾਉਂਦੇ ਆ ਅਸੀਂ। ਅੱਜ ਤੋਂ ਸਿਰਫ ਉਹੀ ਰਿਪੀਟ ਗੱਲ ਹੁੰਦੀ ਹੈ, ਜਿੰਨਾ ਵੀ ਸਾਲ ਡੇਢ ਸਾਲ ਪਹਿਲਾਂ ਜੋ ਵੀ ਬਣਾਇਆ, they already paid for their wages, labor, import duties and everything. Now they are enjoying the value of the gold.
ਠੀਕ ਹੈ।
ਬਟ ਉਹਦੇ ਨਾਲ ਜੁਐਲਰੀ ਵੀ ਬਣ ਗਈ। ਇੱਕ ਤਾਂ ਸੈਂਟੀਮੈਂਟਲ ਵੀ ਆ ਗਈ, ਨਾਲ ਇਨਵੈਸਟਮੈਂਟ ਵੀ ਹੋ ਗਈ। ਤੇ ਸਭ ਤੋਂ ਵਧੀਆ ਤਰੀਕੇ ਨਾਲ Gold investment gold ਬਾਰਾਂ ਚ ਲਓ, which will, we don't charge you upfront any fees for that. ਜਦੋਂ ਤੁਸੀਂ ਇਹਨਾਂ ਨੇ ਵੇਚਣਾ ਹੁੰਦਾ, ਉਦੋਂ ਹੀ ਥੋੜੀ ਜਿਹੀ ਪਰਸੈਂਟੇਜ ਕੱਟਦੇ ਆ ਤੇ ਉਹ ਕੱਟ ਕੇ ਤੇ you can cash it out any time. ਉਹੀ ਚੀਜ਼ ਹੋ ਗਈ ਨਾ ਕਿ ਜ਼ਿਆਦਾ ਡਾਲਰ ਲੈ ਲਿਓ।
ਮੈਂ ਸਮਝ ਗਿਆ। ਇੱਕ ਗੱਲ ਹੋਰ, ਕੀ ਇਹ ਸਟਾਕਸ, ਸਟਾਕ ਮਾਰਕੀਟ ਦੇ ਵਿੱਚ ਤੇ ਟ੍ਰੇਡਿੰਗ ਦੇ ਵਿੱਚ ਵੀ ਹੈਲਪ ਕਰਦਾ ਹੈ? ਕੋਈ ਉਹ ਵੀ ਤਰੀਕਾ ਹੈ, ਉਹਦੇ ਵਿੱਚ ਵੀ ਲੋਕ invest ਕਰ ਸਕਦੇ ਆ?
ਇਹ ਜਿੱਦਾਂ Gold ਦੇ ਬੌਂਡ ਆਉਂਦੇ ਆ ਜਾਂ ETF ਵਗੈਰਾ ਆਉਂਦੇ ਆ, I would say ਉਹਦੇ ਲਈ you cannot control that market. ਉਹਦੇ ਵਿੱਚ ਬੰਦੇ ਨੂੰ ਜਿਹੜੇ ਵੀ Gold ਦੀ ਇਨਵੈਸਟਮੈਂਟ ਹੈ, I would highly recommend it's a long term investment. ਜੇ ਅਸੀਂ ਇਹਨੂੰ ਸ਼ਾਰਟ ਟਰਮ ਦੇ ਵਿੱਚ, ਜਦੋਂ ਅਸੀਂ ਸਟਾਕ ਮਾਰਕੀਟ ਦੇ ਥਰੂ Gold ETF ਜਾਂ ਉਹਨਾਂ ਦੇ ਆਪਸ਼ਨਸ ਬਾਈ ਕਰਦੇ ਹਾਂ, it has involved so much risk. ਹੁਣ ਤੁਸੀਂ ਮੰਨ ਲਓ ਕਿ ਅੱਜ ਤੋਂ ਜੇ ਸੋਨਾ ਲੈ ਲਿਆ, ਉਹਦਾ ਤਾਂ ਤੁਸੀਂ ਪ੍ਰੋਫਿਟ ਹੋਇਆ, ਲਾਸ ਹੋਇਆ, you have to fill that out. ਪਰ ਇਹਦੇ ਵਿੱਚ you are controlling it, you are owning your mistakes, you are owning your profits, ਤੇ ਉਹ ਤੁਹਾਡੇ ਕੋਲ ਹੈ। ਉਹਦੇ ਵਿੱਚ we everything gonna go out with the papers ਕਿ ਕਿੰਨੀ ਐਂਟਰੀ ਸੀ, ਕਿੰਨੀ ਆਈ। ਇਹਦੇ ਚ ਤਾਂ ਟ੍ਰੈਡੀਸ਼ਨਲ ਹੈ, ਰੱਖ ਲਿਆ ਸੋਨਾ, ਪਤਾ ਨਹੀਂ ਅੱਗੇ ਦਾਦੇ ਨੇ ਲਿੱਤਾ, ਪੋਤਿਆਂ ਨੇ ਲੈਣਾ। Gold ਬਾਰਾਂ ਵੀ ਉਹਦੇ ਉੱਤੇ we have some map, ਸਾਡੇ ਕੋਲ ਆਉਂਦੇ ਹੁੰਦੇ ਮੈਪਲ ਲੀਫ ਵਗੈਰਾ, ਉਹ those are more age than me.
ਉਹ ਅੱਛਾ, ਇੰਨੇ ਪੁਰਾਣੇ ਹੁੰਦੇ।
ਯਾਨੀ ਕਿ 1970 ਦੇ ਵੀ ਆਉਂਦੇ ਆ। Those are gold and it won't lose the value. 1970 ਦੀ ਗੱਲ ਆਈ ਹੈ, 1950 $35 ਦਾ ਇੱਕ ਔਂਸ ਬਾਰ ਸੀਗਾ।
ਅੱਜ ਤੋਂ 70 ਸਾਲ ਪਹਿਲਾਂ।
70 ਸਾਲ ਪਹਿਲਾਂ, 1950।
35 ਡਾਲਰਸ, ਤੇ ਅੱਜ ਉਹਦੀ ਵੈਲਿਊ ਹੈਗੀ ਹੈ 35 60 ਡਾਲਰ ਅਮਰੀਕਨ। ਮੈਂ ਸਰੋਤੇ ਕਨਫਿਊਜ਼ ਨਾ ਹੋ ਜਾਣ ਕਿਤੇ। ਇਸ ਕਰਕੇ ਅਮਰੀਕਨ ਡਾਲਰਸ ਦੀ ਮੈਂ ਗੱਲ ਕਰ, 35 ਡਾਲਰਸ ਦਾ ਜਿਹੜਾ ਸੀਗਾ, ਉਹ ਅੱਜ 35 60 ਦਾ, ਯਾਨੀ ਕਿ ਉਹਨੇ ਆਪਣੀ 100 ਟਾਈਮਸ ਮੋਰ ਵੈਲਿਊ ਜਨਰੇਟ ਕੀਤੀ ਹੈ। ਕਈ ਵਾਰੀ ਸਾਡੇ ਨੂੰ ਆ ਵੀ ਆ ਜਾਂਦਾ ਕਿ ਜੋ gold is not for the investments. Gold is not for the investment, but it is safe insurance with better returns.